ਲਗਾ। ਸਰਦਾਰ ਤੁੜ ਨੂੰ ਵੀ ਤੁਸੀਂ ਇੰਨੀ ਸ਼ਕਤੀ ਦਿੱਤੀ ਸੀ ਉਦੋਂ, ਭਾਈ ਉਦੋਂ ਪੰਜਾਬ ਦੇ ਨੌਂ ਹੀ ਸਨ ਐਮਪੀ, 13 ਨਹੀਂ ਸੀ ਬਣਦੇ ਉਦੋਂ। ਤੇ ਨੌਂ ਦੇ ਨੌਂ ਦਾ ਲੀਡਰ ਸੀ ਸਰਦਾਰ ਤੁੜ ਸਾਹਿਬ। ਤੇ ਉਸ ਪਾਰਲੀਮੈਂਟ ਦੇ ਇਤਿਹਾਸ ਨੂੰ ਕੋਈ ਨਹੀਂ ਬਦਲ ਸਕਿਆ। 47 ਸਾਲ ਤੱਕ ਜਥੇਦਾਰ ਮੋਹਨ ਸਿੰਘ ਤੁੜ 3 ਫੁੱਟੀ ਤਲਵਾਰ ਲੈ ਕੇ ਉੱਥੇ ਪਹੁੰਚੇ ਸੀ, ਇੱਕੋ ਇੱਕ ਮਰਗ। ਕੋਈ ਦੁਨੀਆ ਵਿੱਚ ਨਹੀਂ ਪਹੁੰਚ ਸਕਿਆ। ਆਓ ਸੁਣੋ, ਸਰਦਾਰ ਤੁੜ ਸਾਹਿਬ ਨੂੰ ਮੱਥਾ ਟੇਕੋ, ਉਹਨਾਂ ਵਰਗੀ ਸ਼ਖਸੀਅਤ ਦੁਨੀਆ ਵਿੱਚ ਵਿਰਲੀ ਪੈਦਾ ਹੁੰਦੀ ਹੈ।
ਸ਼ੁਰੂ ਤੋਂ ਲੈ ਕੇ ਆਖਰ ਤੋੜੀ ਮਰਦਾ ਰਿਹੋ ਅਕਾਲੀ, ਦੁਨੀਆ ਮੰਨਦੀ ਨਾਲ ਪੰਥ ਦੇ ਜੋ ਤੈਂ ਯਾਰੀ ਪਾਲੀ।
ਓਏ ਝੁੱਲਦੇ ਰਹੇ ਵਿਰੋਧੀ ਝੱਖੜ, ਖਿੜੇ ਮੱਥੇ ਤੂੰ ਟਾਲੇ। ਤੁੜ ਸਰਦਾਰਾ ਤੇਰੇ ਵਾਂਗਰ ਕੌਣ ਘਾਲਣਾ ਘਾਲੇ।
ਕੈਰੋਂ ਜੀ ਨੇ ਜਦੋਂ ਪਕੜ ਕੇ, ਕੈਰੋਂ ਜੀ ਨੇ ਜਦੋਂ ਪਕੜ ਕੇ ਜੇਲ੍ਹ 'ਚ ਪਾਇਆ ਤੈਨੂੰ, ਬਰਫ਼ 'ਚ ਲੱਗੋਂ ਲੜੇ ਮੁਕੱਦਮੇ, ਫਰਕ ਨਾ ਆਇਆ ਤੈਨੂੰ।
ਓਏ ਗੁਰੂ ਪਿਆਰੇ ਪੰਥ ਵਾਸਤੇ ਜ਼ਫਰ ਅਨੇਕਾਂ ਜਾਲੇ। ਤੁੜ ਸਰਦਾਰਾ ਤੇਰੇ ਵਾਂਗਰ ਕੌਣ ਘਾਲਣਾ ਘਾਲੇ।
ਦਲ ਬਦਲੀ ਤੂੰ ਕਦੇ ਨਾ ਕੀਤੀ, ਇਹ ਰਿਕਾਰਡ ਹੈ ਤੇਰਾ। ਪੰਥ ਭਲੇ ਲਈ ਡਟ ਕੇ ਰਹਿਣਾ, ਇਹ ਆਰਟ ਹੈ ਤੇਰਾ।
ਕਈ ਵੇਰਾ ਤੂੰ ਜੇਲ੍ਹਾਂ ਅੰਦਰ ਕੱਟੇ ਹਾੜ ਸਿਆਲੇ। ਤੁੜ ਸਰਦਾਰਾ ਤੇਰੇ ਵਾਂਗਰ ਕੌਣ ਘਾਲਣਾ ਘਾਲੇ।
ਜਾਬਰ ਸ਼ਾਹੀ ਅੱਗੇ ਹਰ ਥਾਂ ਪਰਬਤ ਵਾਂਗੂ ਡਟਿਓ ਮਰਦਾ, ਪਰਬਤ ਵਾਂਗੂ ਡਟਿਓ। ਸਿਰ ਤੇ ਪਈ ਮੁਸੀਬਤ ਵੇਲੇ ਪਰ ਪਿੱਛੇ ਨਾ ਹਟਿਓ।
ਹੋ ਗਿਓ ਕੁਵੇਲੇ ਮੰਜ਼ਲ ਤੇਰੀ ਰਹੀ ਅਧੂਰੀ ਹਾਲੇ। ਤੁੜ ਸਰਦਾਰਾ ਤੇਰੇ ਵਾਂਗਰ ਕੌਣ ਘਾਲਣਾ ਘਾਲੇ।
ਜੀ ਰਹੇ ਵਿਰੋਧੀ ਲਾਲਚ ਦਿੰਦੇ, ਝੂਠ ਕਰਾਉਂਦਾ ਆਇਓ। ਸਿਰ ਜਾਵੇ ਪਰ ਧਰਮ ਨਾ ਜਾਵੇ, ਤੂੰ ਇਹ ਗਾਉਂਦਾ ਆਇਓ।
ਹੋਰ ਚੌਤਰ ਤੇ ਕੁਰਸੀ ਦੇ ਲਾਲਚ, ਚੌਧਰ ਤੇ ਕੁਰਸੀ ਦੇ ਲਾਲਚ ਕਈ ਵੇਰਾ ਤੂੰ ਟਾਲੇ। ਤੁੜ ਸਰਦਾਰਾ ਤੇਰੇ ਵਾਂਗਰ ਕੌਣ ਘਾਲਣਾ ਘਾਲੇ।
ਬੰਸੀ ਲਾਲ ਨੇ, ਹਰਿਆਣੇ ਦੇ ਬੰਸੀ ਲਾਲ ਨੇ ਪੰਥ ਨੂੰ ਗੋਲੀ ਮਾਰੀ, ਮਰਦਾ ਤੂੰ ਲਲਕਾਰ ਮਾਰ ਕੇ ਕੌਮ ਜਗਾ ਦੀ ਸਾਰੀ।
ਓਏ ਸਿੱਖ ਨਹੀਂ ਹੁੰਦਾ ਭੀੜ ਬੜੀ ਤੋਂ ਜਿਹੜਾ ਕੰਡ ਵਿਖਾਲੇ। ਤੁੜ ਸਰਦਾਰਾ ਤੇਰੇ ਵਾਂਗਰ ਕੌਣ ਘਾਲਣਾ ਘਾਲੇ।
ਮਨੁੱਖਤਾ ਦੇ ਹੱਕਾਂ ਬਦਲੇ ਕਰਕੇ ਸ਼ੁਰੂ ਲੜਾਈ, ਸਮਾਂ ਨਾ ਵੇਖਿਆ ਕਦੋਂ ਕਵੇਲੇ ਮੌਤ ਕਲੈਣੀ ਆਈ।
ਓਏ ਜੋ ਕਰਨੇ ਸੀ ਕੰਮ ਅਨੇਕਾਂ ਰਹੇ ਅਧੂਰੇ ਹਾਲੇ। ਤੁੜ ਸਰਦਾਰਾ ਤੇਰੇ ਵਾਂਗਰ ਕੌਣ ਘਾਲਣਾ ਘਾਲੇ।
ਦਿੱਲੀ ਦੀ ਸਰਕਾਰ 'ਚ ਹਿੱਸਾ ਇਹ ਤੇਰੀ ਕੁਰਬਾਨੀ, ਰਾਜ ਪੰਜਾਬ ਅਕਾਲੀ ਜਨਤਾ ਤੇਰੀ ਇਹ ਨਿਸ਼ਾਨੀ।
ਓਏ ਲਾਲਚ ਤੇ ਚੌਧਰ ਦੀ ਖਾਤਰ ਕਈਆਂ ਭੇਸ ਵਟਾਲੇ। ਤੁੜ ਸਰਦਾਰਾ ਤੇਰੇ ਵਾਂਗਰ ਕੌਣ ਘਾਲਣਾ ਘਾਲੇ।
ਕਿਸੇ ਸ਼ਰਤ ਤੇ ਟਲ ਨਹੀਂ ਸਕਦਾ, ਕਿਸੇ ਸ਼ਰਤ ਤੇ ਟਲ ਨਹੀਂ ਸਕਦਾ, ਵਰਤ ਗਿਆ ਜੋ ਭਾਣਾ। ਰਹਿੰਦੇ ਕੰਮ ਨਿਬੇੜੇ ਰਲ ਕੇ ਸਾਡਾ ਪੰਥ ਕੁਲਾਣਾ।
ਓ ਨਹੀਂ ਤਾਂ ਫਿਰ ਜੇਲਾਂ ਵਿੱਚ ਜੋਗੀ ਛਕਿਓ ਗਰਮ ਮਸਾਲੇ। ਤੁੜ ਸਰਦਾਰਾ ਤੇਰੇ ਵਾਂਗਰ ਕੌਣ ਘਾਲਣਾ ਘਾਲੇ।